ਮੇਰੇ ਮਨ ਦੇ ਬੜਾ ਨੇੜੇ ਆ।
ਵਾਹ।
ਜਦ ਇੱਜ਼ਤ ਅਫਜ਼ਾਈ ਮੇਰੀ ਹੋਈ ਸੀ, ਜਦ ਇੱਜ਼ਤ ਅਫਜ਼ਾਈ ਮੇਰੀ ਹੋਈ ਸੀ, ਕਿੰਨੇ ਵਾਕਫ ਚਿਹਰੇ ਗੈਰ ਹਾਜ਼ਰ ਸਨ। ਜਦੋਂ ਤਮਾਸ਼ਾ ਬਣਿਆ ਆਪਣੇ ਸ਼ਹਿਰ 'ਚ ਮੈਂ, ਪੁੱਛੋ ਨਾ ਜੀ ਉਦਣ ਕੌਣ ਨਹੀਂ ਆਇਆ।
ਓਏ ਹੋਏ ਹੋਏ ਹੋਏ।
ਤੇ ਇਹਦਾ ਆਖਰੀ ਸ਼ੇਰ ਸਰ, ਜਿਹੜਾ ਤੁਸੀਂ ਕਿਹਾ ਵੀ ਬਿਜ਼ਨਸਮੈਨ ਦੀ, ਕਿ ਉਹ ਸੀਗਾ ਕਿ ਦੁਨੀਆਦਾਰੀ ਬਾਰੇ ਕੁਝ ਵੀ ਪਤਾ ਨਹੀਂ, ਮੰਨਿਆ ਕਾਰੋਬਾਰ 'ਚ ਦੇਬੀ ਫੇਲ ਹਾਂ ਮੈਂ, ਪਰ ਨਾਮ ਦੁਆਵਾਂ ਨੇਕੀਆਂ ਯਾਰ ਕਮਾਉਣੇ ਨੇ, ਮੈਂ ਦੁਨੀਆ ਤੇ ਨੋਟ ਕਮਾਉਣ ਨਹੀਂ ਆਇਆ।
ਓਏ ਹੋਏ ਹੋਏ, ਵਾਹ ਵਾਹ ਵਾਹ।
ਹਾਂਜੀ ਸਰ, ਇਦਾਂ ਹੀ ਲੱਗੀ ਜਾਂਦਾ ਵੀ ਚੱਲ ਰੋਟੀ।
ਸ਼ਾਇਰੀ ਕਰਨ ਵਾਲਾ ਸੋਚ ਨਹੀਂ ਸਕਦਾ ਬਿਜ਼ਨਸ ਬਾਰੇ? ਕੋਈ ਦੋ ਚਾਰ ਬਾਣੀਏ ਦੋਸਤ ਬਣਾਓ ਬਾਈ।
ਭਾਜੀ ਸੱਚੀ ਚਾਹੀਦੇ ਮੈਨੂੰ, ਤੁਸੀਂ ਦੋ ਦੋ, ਮੈਂ ਤਨਖਾਹ ਨਹੀਂ ਦੇਣੀ, ਗੱਲਾਂ ਹੀ ਸੁਣਾਉਂਗਾ।
ਨਹੀਂ, ਅੱਜ ਕੱਲ੍ਹ ਤਾਂ ਬਾਈ ਸੋਸ਼ਲ ਮੀਡੀਆ ਦਾ ਜ਼ਮਾਨਾ, ਮੈਨੂੰ ਲੱਗਦਾ ਤੁਸੀਂ ਗੱਲਾਂ ਸੁਣਾ ਸੁਣਾ ਕੇ ਵੀ।
ਨਹੀਂ, ਸ਼ਾਇਦ ਇਸ ਪੋਡਕਾਸਟ ਤੋਂ ਬਾਅਦ ਕੋਈ ਕੰਮ ਦਾ ਬੰਦਾ ਮੇਰੇ, ਨਹੀਂ ਤਾਂ ਮੇਰੇ ਵਰਗੇ ਸਦਾਈ ਆ ਮੇਰੇ ਕੋਲ ਬੈਠੇ ਰਹਿੰਦੇ ਆ।
ਨਹੀਂ ਨਹੀਂ ਬਾਈ, ਤੁਸੀਂ ਇਨਸਾਨ ਬਹੁਤ ਚੰਗੇ ਹੋ ਬਾਈ। ਜਿਵੇਂ ਆਪਾਂ ਗੱਲ ਕੀਤੀ ਕਿ ਕੋਈ ਵੀ ਕਿੱਤੇ ਤੇ ਜਾਣ ਤੋਂ ਪਹਿਲਾਂ ਐਥੀਕਲੀ ਤੁਸੀਂ ਕੁਛ ਐਸਾ ਕਦੀ ਲਿਖਿਆ ਹੀ ਨਹੀਂ ਜਿਹਦੇ ਨਾਲ ਸ਼ਾਇਦ ਉਹ ਸੁਪਰ ਡੁਪਰ।